ਜਲਾਲਾਬਾਦ ਦੇ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਰੋਡ ਦੇ ਉੱਪਰ ਬੱਸ ਅੱਡੇ ਤੋਂ ਲੈ ਕੇ ਪਿੰਡ ਘੁਬਾਇਆ ਦੀ ਲਿੰਕ ਰੋਡ ਸੜਕ ਦੀ ਤਰਸਯੋਗ ਹਾਲਤ ਵੇਖਦੇ ਹੋਏ ਦੁਕਾਨਦਾਰਾਂ ਨੇ ਇੱਕ ਦਿਨ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਨੂੰ ਵੇਖ ਕੇ ਰੋਕ ਲਿਆ ਤੇ ਸੜਕ ਬਣਾਉਣ ਦੀ ਮੰਗ ਰੱਖੀ ਤੇ ਉਹਨਾਂ ਕਿਹਾ ਕਿ ਇੱਥੋਂ ਸਕੂਲ ਦੇ ਬੱਚਿਆਂ ਨੂੰ ਲੰਘਣ ਵਿੱਚ ਦਿੱਕਤ ਆਉਂਦੀ ਹੈ ਤੇ ਜਦੋਂ ਮੀਂਹ ਪੈਂਦਾ ਹੈ ਤਾਂ ਮਹੀਨਾ ਮਹੀਨਾ ਪਾਣੀ ਸੜਕ ਤੇ ਖੜਾ ਰਹਿੰਦਾ ਹੈ। ਤੇ ਲੋਕਾਂ ਦੀ ਮੰਗ ਨੂੰ ਵੇਖਦੇ ਹੋਏ ਸਾਬਕਾ ਵਿਧਾਇਕ ਰਮਿੰਦਰ ਆਵਲਾ ਵੱਲੋਂ ਯਕੀਨ ਦਿਵਾਇਆ ਗਿਆ ਕਿ ਥੋੜੇ ਹੀ ਸਮੇਂ ਵਿੱਚ ਸੜਕ ਦਾ ਕੰਮ ਸ਼ੁਰੂ ਕਰਵਾ ਦਿੱਤਾ ਜਾਏਗਾ ਤੇ ਕੁਝ ਦਿਨਾਂ ਬਾਅਦ ਹੀ ਉਹਨਾਂ ਵੱਲੋਂ ਨਿਰਮਾਣ ਕਾਰਜ ਸ਼ੁਰੂ ਕਰਵਾ ਦਿੱਤਾ ਗਿਆ ਤਾਂ ਸੰਬੰਧਿਤ ਵਿਭਾਗ ਵੱਲੋਂ ਸੜਕ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ। ਇਸ ਨੂੰ ਲੈ ਕੇ ਲੋਕਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਲੋਕਾਂ ਨੇ ਮੰਗ ਕੀਤੀ ਕਿ ਸੜਕ ਦਾ ਕੰਮ ਸ਼ੁਰੂ ਕਰਵਾਇਆ ਜਾਵੇ, ਕਿਉਂਕਿ ਇੱਥੇ ਉਹਨਾਂ ਨੂੰ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮਤਲਬ ਲੋਕਾਂ ਨੇ ਤੇ ਐਮਐਲਏ ਸਾਹਿਬ ਨੇ ਪੈਸੇ ਪਾ ਕੇ ਸੜਕ ਆਪਦੇ ਕੋਲੋਂ ਬਣਾਉਣ ਦੀ ਕੋਸ਼ਿਸ਼ ਕੀਤੀ। ਮਤਲਬ 4 ਸਾਲ ਤੋਂ ਇਹ ਸਰਕਾਰ, ਅਸੀਂ ਗੱਲ ਕਰਦੇ, ਜਿਵੇਂ ਤੁਸੀਂ ਗੱਲ ਕੀਤੀ ਕਿ ਇਹ ਹੁਣ ਸ਼ੇਰ ਸਿੰਘ ਘੁਬਾਇਆ ਇਹ ਗੱਲ ਕਹਿ ਰਿਹਾ ਕਿ ਸੜਕ ਮੈਂ ਹੜ੍ਹਾਂ ਤੋਂ ਬਾਅਦ ਬਣਾ ਦਾਂਗਾ, ਜਾਂ ਗੋਲਡੀ ਕਹਿੰਦਾ ਕਿ ਮੈਂ 10-20 ਦਿਨਾਂ ਤੱਕ ਬਣਾ ਦਾਂਗਾ। ਪਹਿਲਾਂ ਤਾਂ ਅਸੀਂ ਇਹ ਸਵਾਲ ਪੁੱਛਦੇ ਹਾਂ ਕਿ ਇਹਨਾਂ ਨੂੰ ਪਿਛਲੇ 5 ਸਾਲ ਤੋਂ ਅਸੀਂ ਗੱਲ ਕਰੀਏ ਕਿੱਥੇ ਸੀ? 4 ਸਾਲਾਂ ਤੋਂ ਕਿੱਥੇ ਸੀ? ਅੱਜ ਜਦੋਂ ਅਸੀਂ ਰੋਲਾ ਪਾਇਆ, ਸੜਕ ਬੰਦ ਕੀਤੀ, ਅੱਜ ਇਹਨਾਂ ਨੂੰ ਸੜਕ ਬਣਾਉਣ ਦਾ ਚੇਤਾ ਆ ਗਿਆ। ਔਰ ਦੂਜੀ ਚੀਜ਼, ਇੰਨੀ ਕੁ ਸ਼ਰਮ ਆ ਜਿਹੜੀ ਉਹ ਸਰਕਾਰ ਨੂੰ ਚਾਹੀਦੀ ਆ, ਸ਼ਰਮ ਇਹ ਚਾਹੀਦੀ ਆ ਕਿ ਜਦੋਂ ਅਸੀਂ ਇੱਥੇ ਮਤਲਬ ਪਾਣੀ ਦੇ ਵਿੱਚੋਂ ਲੰਘ ਰਹੇ ਸੀ ਉਦੋਂ ਤੁਹਾਨੂੰ ਦਿਸੇ ਨਹੀਂ। ਅੱਜ ਆਪਦਾ ਬਚਾਅ ਕਰਨ ਵਾਸਤੇ ਇੱਕ ਐਮਐਲਏ ਦੀ ਮਦਦ ਨਾਲ ਔਰ ਲੋਕਾਂ ਨੇ ਆਪਦੇ ਕੋਲੋਂ ਪੈਸੇ ਪਾ ਕੇ ਇੱਕ ਸੈਲਫ ਫੰਡਿੰਗ ਦੇ ਤੌਰ ਤੇ ਆਪਦੀ ਅਸੀਂ ਸੜਕ ਬਣਾਉਣ ਲੱਗੇ ਸੀ, ਚੱਕ ਕੇ ਤੁਸੀਂ ਸਾਡੇ ਜਿਹੜੇ ਟਰੈਕਟਰ ਆ, ਸਾਡੀਆਂ ਜਿਹੜੀਆਂ ਟਰਾਲੀਆਂ, ਉਹ ਚੱਕ ਕੇ ਲੈ ਗਏ ਤੁਸੀਂ।
ਕਿਹੜੇ ਅਧਿਕਾਰੀ ਇੱਥੇ ਆਏ ਸੀ ਜਿਨ੍ਹਾਂ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ?
ਪੁਲਿਸ ਪ੍ਰਸ਼ਾਸਨ ਹੀ ਇੱਥੋਂ ਦੀ ਜਿਹੜੀ ਲੋਕਲ ਆ ਤੇ ਇੱਥੋਂ ਦੇ ਐਮਐਲਏ ਦੇ ਕਹਿਣ ਦੇ ਉੱਤੇ ਸਾਰਾ ਕੁਝ ਕੀਤਾ ਗਿਆ।
ਕੱਲਾ ਪੁਲਿਸ ਪ੍ਰਸ਼ਾਸਨ।
ਸਰਪੰਚ ਬਣੇ, ਉਹਨੇ ਆਪਦਾ ਉਦਮ ਕਰਕੇ ਇੱਥੋਂ ਜਿਉ ਚੱਕਿਆ ਸੀਵਰੇਜ ਸਾਡੇ ਉਹ ਪਿੰਡ ਸੀਵਰੇਜ ਚ ਪਾਤਾ। ਅੱਛਾ, ਪਿੰਡ ਚੋਂ ਨਰਕ ਮੁੱਕ ਗਿਆ। ਅੱਛਾ, ਉਹ ਬੰਦਾ ਬਣਿਆ, ਅਜੇ ਬਣੇ ਨੂੰ ਸਾਲ ਨਹੀਂ ਹੋਇਆ, ਉਹਨੇ ਇੰਨਾ ਕੰਮ ਕੀਤਾ ਤੇ ਇਹਨਾਂ ਨੂੰ ਬਣਿਆ ਨੂੰ 20 25 25 ਸਾਲ ਹੋ ਗਏ। ਇਹਨਾਂ ਜਵਾਕ ਨਾਲ ਵਿਆਹੇ ਗਏ, ਜਦੋਂ ਇਹ ਐਮਐਲਏ ਬਣੇ ਉਦੋਂ ਵਿਆਹੇ ਸੀ, ਉਦੋਂ ਗਾਂਹ ਇਹਨਾਂ ਨੂੰ ਜਵਾਕ ਵੀ ਵਿਆਹੇ ਗਏ। ਤੇ ਆਹ ਸੜਕ ਇਹਨਾਂ ਨੂੰ ਨਹੀਂ ਸੀ।
ਬਾਪੂ ਤੁਸੀਂ
ਉਸ ਬੰਦੇ ਨੂੰ ਇਹਨਾਂ ਨੂੰ ਮਾੜਾ ਮੋਟਾ ਸੋਚਣ, ਜਨਤਾ ਦੇ ਬਾਰੇ ਸੋਚੇ। ਅੱਛਾ, ਜਨਤਾ ਉੱਚੇ ਨਾਰੇ ਲਾ ਲਾ ਕੇ ਇਹਨੂੰ ਜਿਤਾਉਂਦੀ ਹੈ, ਮਗਰ ਜਾ ਜਾ ਕੇ ਲੋਕਾਂ ਦੀ ਮਿੰਨਤਾਂ ਕਰ ਕਰਕੇ ਇਹਨੂੰ ਜਿਤਾਉਂਦੀ ਹੈ। ਕੀ ਇਹਨੇ ਸਾਡੀ ਜਨਤਾ ਦਾ ਮੁੱਲ ਪਾਇਆ, ਦੁਕਾਨਦਾਰਾਂ ਸਾਡਾ, ਸਾਡੀ ਜ਼ਮੀਨ ਇੱਥੇ ਆ ਗੋਡਾ ਗੋਡੇ ਪਾਣੀ ਆ, ਸਾਡੀਆਂ ਦੀ ਕੁੜੀਆਂ ਡਿੱਗਦੀਆਂ ਨੇ ਇੱਥੋਂ, ਤੇ ਜਿਹੜੇ ਕਈ ਬੰਦੇ ਦੀ ਇੱਜ਼ਤ ਕਰਦੇ ਸੀ, ਉਹਨੂੰ ਮਖੌਲ ਕਰਦੇ ਸੀ ਵੀ ਉਹ ਫਲਾਨੀ ਕਿੱਡੀ ਸੋਹਣੀ ਡਿੱਗੀ। ਇਹ ਸ਼ਰਮ ਨਹੀਂ ਸਾਡੇ ਵਾਸਤੇ?
ਲੋਕਾਂ ਦੇ ਸੰਘਰਸ਼ ਦੇ ਦਰਮਿਆਨ ਹੀ ਸਾਬਕਾ ਵਿਧਾਇਕ ਰਮਿੰਦਰ ਆਵਲਾ ਵੀ ਆਪਣੀ ਟੀਮ ਨੂੰ ਲੈ ਕੇ ਧਰਨੇ ਤੇ ਪਹੁੰਚੇ ਤੇ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਇਸ ਮਾਮਲੇ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਮਾਰਕੀਟ ਵਾਲੇ ਬੜੇ ਤੰਗ ਪਰੇਸ਼ਾਨ ਸੀ। ਕੁਝ ਦਿਨ ਪਹਿਲਾਂ ਇਸ ਰੋਡ ਤੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ, ਉਹ ਗੱਲਾਂ ਕਰਨੀਆਂ ਇੱਥੇ ਮੁਨਾਸਬ ਨਹੀਂ ਹੈਗੀਆਂ ਵੀ ਕਿਸ ਤਰੀਕੇ ਨਾਲ ਇਸ ਰੋਡ ਤੋਂ ਲੰਘਦੀਆਂ ਸੀ।
ਕੁਝ ਦਿਨ ਪਹਿਲਾਂ ਆਪਾਂ ਕਿਸੇ ਪਾਰਟੀ ਦੇ ਧਰਨਾ ਨਹੀਂ ਗੱਲ ਕਰਦੇ, ਰਮਿੰਦਰ ਆਵਲਾ ਜੀ ਇੱਥੋਂ ਗੁਜ਼ਰੇ ਸੀ ਇਸ ਰੋਡ ਤੋਂ।
ਜੀ। ਜੀ।
ਆ ਮਾਰਕੀਟ ਵਾਲੇ ਸਾਰੇ ਭਰਾ ਪਿਆਰ ਕਰਦੇ, ਉਹਨਾਂ ਨੇ ਰਮਿੰਦਰ ਆਵਲਾ ਜੀ ਨੂੰ ਰੋਕਿਆ ਵੀ ਸਾਡਾ ਕੋਈ ਹੱਲ ਕਰੋ, ਤੁਸੀਂ ਦਰਿਆ ਦੇ ਬੰਦੇ ਜੇ, ਤੁਹਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਅਮੀਰੀ ਦੇ ਨਾਲ ਨਾਲ ਤੁਸੀਂ ਦਿਲ ਦੇ ਵੀ ਦਰਿਆ ਹੋ।
ਜੀ।
ਤੇ ਉਹਨਾਂ ਨਾਲ ਦੀ ਨਾਲ ਅਗਲੇ ਦਿਨ ਆਹ ਚਾਰ ਟਰੱਕ ਜਿਹੜੇ ਗਟਕੇ ਦੇ ਮੰਗਾ ਕੇ ਇਹ ਸੜਕ ਬਣਾਉਣ ਵਾਸਤੇ, ਜਿਹੜਾ ਲੋਕਾਂ ਦੀ ਸਹੂਲਤ ਵਾਸਤੇ ਭੇਜੇ।
ਜੀ। ਹੂੰ।
ਤੇ ਇੱਥੋਂ ਦੇ ਕੁਝ ਲੀਡਰਾਂ ਨੇ ਜਿਹੜੇ ਕਰਪਸ਼ਨ ਦੇ ਵਿੱਚ ਪੂਰੇ ਲੱਥਪੱਥ ਹੋਏ ਪਏ ਨੇ, ਕੋਈ ਇੱਕ ਵਾਲ ਵੀ ਉਹਨਾਂ ਦਾ ਕਰਪਸ਼ਨ ਤੋਂ ਬਗੈਰ ਨਹੀਂ ਬਚਿਆ।
ਹੂੰ। ਹੂੰ।
ਉਹਨਾਂ ਦੀ ਸ਼ਹਿ ਤੇ ਕੁਝ ਨਵੇਂ ਲੀਡਰ ਇੱਥੋਂ ਉੱਠੇ ਨੇ।
ਹੂੰ।
ਦੁਬਾਰਾ ਗੱਲ ਕਰਨੀ ਮੈਂ ਮੁਨਾਸਬ ਨਹੀਂ ਸਮਝਦਾ ਵੀ ਜ਼ਿੰਦਗੀ 'ਚ ਨਾ ਤਾਂ ਉਹ ਕਦੇ ਮੈਂਬਰ ਬਣੇ ਨੇ ਤੇ ਨਾ ਉਹ ਪਿੰਡ ਦੇ ਮੈਂਬਰ ਬਣ ਸਕਦੇ ਨੇ, ਤੇ ਸੁਪਨੇ ਲੈ ਰਹੇ ਨੇ ਵੀ ਅਸੀਂ ਜ਼ਿਲ੍ਹੇ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਤੇ ਐਮਐਲਏ ਦਾ ਇਲੈਕਸ਼ਨ ਲੜਾਂਗੇ।
ਹੂੰ। ਜੀ। ਇੱਥੇ ਬਾਈ ਜੀ ਤੁਸੀਂ ਗੱਲ ਕੀਤੀ ਸੜਕ ਦੀ ਜੀ।
ਉਹਨਾਂ ਨੇ ਇਹਦੇ ਵਿੱਚ ਜਿਹੜਾ ਵਿਘਨ ਪਾ ਕੇ ਇਸ ਸੜਕ ਨੂੰ ਰੋਕਿਆ। ਚਲੋ ਜੋ ਵੀ ਹੋ ਗਿਆ, ਲੋਕਾਂ ਨੇ ਆਵਦੇ ਸਿਸਟਮ ਦੇ ਨਾਲ ਇੱਥੇ ਰੂੜੀ ਵਗੈਰਾ ਪਾ ਕੇ ਚਲਾਇਆ।
ਹੂੰ।
ਅੱਜ ਉਹੀ ਜਿਹੜੀ ਇਹ ਮੁਸੀਬਤ ਆ ਮੇਨ ਘੁਬਾਏ ਦੇ ਵਿੱਚ ਆਈ ਹੈ ਰੋਡ ਤੇ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।